ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਰੂਆਤ ਕਰਨ ਲੱਗੇ ਹਾਂ ਜੀ ਅਸੀਂ ਆਪਣੇ ਦਿਨ ਦੇ ਪਹਿਲੇ ਬਲੌਗ ਦੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਬਲੌਗ ਪਸੰਦ ਆਣਗੇ। ਅਸੀਂ ਅੱਜ ਪਾਉਣ ਲੱਗੇ ਹਾਂ ਗੰਨੇ ਦੇ ਵਿੱਚ ਰੇਹ, ਮੈਂ ਤੇ ਮੇਰਾ ਯਾਰ ਜੋਨੀ। ਤੇ ਅਸੀਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਅਸੀਂ ਗੰਨੇ ਦੇ ਵਿੱਚ ਕੀ ਕੀ ਪਾਇਆ ਤੇ ਕੀ ਕੀ ਛੱਡਿਆ। ਤੇ ਗੰਨੇ ਨੂੰ ਕਰ ਦਾਂਗੇ ਲੱਕ ਲੱਕ ਚਿੱਟਾ। ਬਣੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅੱਗੇ ਕੀ ਬਣਦਾ। ਅਸੀਂ ਤਕਰੀਬਨ ਦੋ ਕਿੱਲਿਆਂ ਦੋ ਕਿੱਲਿਆਂ ਦੇ ਵਿੱਚ ਦੋ ਥੈਲੇ ਯੂਰੀਏ ਦੇ ਤੇ ਇੱਕ ਪਾ ਦੇਣਾ ਜਿੰਕ, ਇੱਕ ਮਿਫਕੋ ਦਾ ਇਹ ਬੂਸਟਰ ਦਾ। ਹਾਂਜੀ, ਚਲੋ ਇੰਨੇ ਕੁ ਜੋਗੇ ਤਾਂ ਅਸੀਂ ਹੋਏ ਨਹੀਂ ਵੀ ਤੁਹਾਨੂੰ ਦੱਸ ਸਕੀਏ, ਪਰ ਫਿਰ ਵੀ ਅਸੀਂ ਆਪਣੇ ਵੱਲੋਂ ਜਾਣਕਾਰੀ ਦਿੰਦੇ ਹਾਂ। ਕਈ ਵਾਰੀ ਆਪਣੇ ਕੋਲ ਥੈਲਾ ਖੋਲ੍ਹਣੇ ਨੂੰ ਦੱਸਦੀ ਨਹੀਂ,
ਬਲੇਡ ਵੀ ਨਹੀਂ ਮਿਲਦਾ ਕਈ ਵਾਰ।
ਕਈ ਵਾਰ ਬਲੇਡ ਨਹੀਂ ਮਿਲਦਾ। ਅਸੀਂ ਤੁਹਾਨੂੰ ਇੱਕ ਦੱਸਦੇ ਹਾਂ, ਥੈਲਾ ਆਪਾਂ ਨੇ ਐਵੇਂ ਖੜਾ ਕਰ ਲੈਣਾ ਜਿਹੜੇ ਪਾਸੇ ਤੇ ਖੋਲ੍ਹਣਾ, ਤੇ ਜਿੱਧਰ ਪਾਸੇ ਪ੍ਰਿੰਟ ਹੁੰਦਾ ਉਹਦਾ ਪਾਸਾ ਆਪਣੇ 'ਚ ਹੀ ਰੱਖਣਾ, ਠੀਕ ਹੈ ਜੀ। ਤੇ ਜਿਹੜਾ ਉਹਦਾ ਖੱਬਾ ਪਾਸਾ, ਖੱਬੇ ਪਾਸੇ ਤੇ ਆਹ ਚੀਜ਼ ਆਪਾਂ ਨੇ ਲੈਣੀ ਹੈ। ਵਾ ਇੱਥੇ ਤੇ ਮਾੜਾ ਜਿਹਾ ਪਿਆਰ ਨਾਲ ਖੋਲਣਾ, ਇੱਥੇ ਤੇ ਹੀ ਬਸ ਨਾ ਖੋਲਣਾ।
ਜੇ ਆਪਾਂ ਨੇ ਖਿੱਚ ਧੂ ਕਰੀਏ ਤੇ ਗੱਠ ਪੈ ਜਾਣੀ। ਆ ਲਓ ਜੀ,
ਆ ਲਓ ਜੀ, ਇੱਕ ਮਿੰਟ ਦੇ ਵਿੱਚ ਥੈਲਾ ਖੁੱਲ ਜਾਂਦਾ। ਇੱਕ ਮਿੰਟ ਚ ਫੋਨ ਵੀ ਭੰਨ ਹੋ ਜਾਂਦਾ। ਚਲੋ ਜੀ, ਧੰਨਵਾਦ। ਇਹ ਜੀ ਹੈਗੀ ਮਿਫਕੋ ਦੀ ਜਿੰਕ, ਇਹਦੇ ਵਿੱਚ ਹੈਗਾ ਇਹ ਪਤਾ ਨਹੀਂ ਕਿਆ ਕਿਆ, ਬਾਅਦ ਮੈਂ ਦੱਸ ਦਿੰਦੀ।
ਗੰਨੇ ਵਿੱਚ ਵਾਧਾ ਕਰੇ।
ਇਹ ਮਿਫਕੋ ਦਾ ਸੁਧਾਰੀ ਦਾ ਹੈ ਜੀ ਇਹ। ਅੱਧਾ ਇਹ ਪਾਉਂਗੇ,
ਅੱਧਾ ਦੂਜੇ ਥੈਲੇ ਵਿੱਚ।
ਅੱਧਾ ਦੂਏ ਥੈਲੇ।